ਦੋਸਤੋ, ਹਰ ਮਨੁੱਖ ਨੂੰ ਜਿਉਣ ਲਈ ਐਨਰਜੀ ਦੀ ਲੋੜ ਹੁੰਦੀ ਹੈ। ਉਸ ਐਨਰਜੀ ਨੂੰ ਅਸੀਂ ਕਈ ਥਾਵਾਂ ਤੋਂ ਪ੍ਰਾਪਤ ਕਰਦੇ ਹਾਂ। ਸੂਰਜ ਵੀ ਐਨਰਜੀ ਦਿੰਦਾ, ਭੋਜਨ ਵੀ ਐਨਰਜੀ ਦਿੰਦਾ ਤੇ ਉਹ ਐਨਰਜੀ ਸਾਡੀ ਅੱਗੇ ਸਰੀਰ ਦੀ ਸ਼ਕਤੀ ਨੂੰ ਵਧਾਉਂਦੀ ਹੈ। ਪਰ ਨਾਲ ਹੀ ਨਾਲ ਜਿਹੜੀ ਐਨਰਜੀ ਸਾਡੇ ਮਨ ਦੇ ਵਿੱਚ ਹੁੰਦੀ ਹੈ, ਉਹ ਕਿਸੇ ਵੀ ਮਨੁੱਖ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੰਦੀ ਹੈ। ਇੱਕ ਉਸ ਨੂੰ negative energy ਵੱਲ ਲੈ ਜਾਂਦੀ ਹੈ ਅਤੇ ਦੂਸਰੀ ਉਸ ਨੂੰ positive energy ਵੱਲ ਲੈ ਜਾਂਦੀ ਹੈ। ਕੋਈ ਵੀ ਮਨੁੱਖ ਜਦੋਂ ਸੋਚਦਾ, ਸਮਝਦਾ, ਤੁਸੀਂ ਉਹਦੇ ਨਾਲ ਗੱਲ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਵਿਅਕਤੀ positive energy ਵਾਲਾ ਵਿਅਕਤੀ ਹੈ ਜਾਂ ਇਹ negative energy ਵਾਲਾ ਵਿਅਕਤੀ ਹੈ। ਕਈ ਵਿਅਕਤੀ ਐਸੇ ਹੁੰਦੇ ਆ ਜਿਨ੍ਹਾਂ ਕੋਲੇ ਜਾ ਕੇ ਤੁਸੀਂ ਕੋਈ ਵੀ ਮਸਲਾ ਆਪਣਾ ਰੱਖੋ, ਉਸ ਮਸਲੇ ਦਾ ਉਹ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹੈ। ਉਹਨਾਂ ਨੂੰ ਕਿਸੇ ਸਮੱਸਿਆ ਬਾਰੇ ਦੱਸੋ, ਉਹਨਾਂ ਤੇ ਕੋਈ ਦੁੱਖ ਤਕਲੀਫ ਆਵੇ, ਉਹ ਤੁਹਾਡੇ ਲਈ ਕੁਝ ਕਰਨਾ ਚਾਹੁੰਦੇ ਹੋਣ, ਉਹ ਹਮੇਸ਼ਾ ਤਤਪਰ ਰਹਿੰਦੇ ਹੈ। ਜਿਹੜੇ ਇਸ ਕਿਸਮ ਦੇ ਵਿਅਕਤੀ ਹੁੰਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਵਿਅਕਤੀ positive energy ਦੇ ਭਰੇ ਹੋਏ ਹੁੰਦੇ ਆ ਤੇ positive energy ਦੇ ਕੁਝ ਤੱਤ ਹੁੰਦੇ ਆ ਜਿਨ੍ਹਾਂ ਬਾਰੇ ਆਪਾਂ ਗੱਲ ਕਰਾਂਗੇ। ਇਸੇ ਤਰੀਕੇ ਨਾਲ ਦੂਜੇ ਪਾਸੇ ਕੁਝ ਵਿਅਕਤੀ ਐਸੇ ਵੀ ਹੁੰਦੇ ਆ, ਉਹਨਾਂ ਕੋਲੇ ਤੁਸੀਂ ਆਪਣੀ ਕੋਈ ਵੀ ਗੱਲ ਕਰੋ, ਕਿਸੇ ਗੱਲ ਬਾਰੇ ਉਹਨਾਂ ਦੀ ਰਾਏ ਲਓ, ਉਹਨਾਂ ਨੇ ਝੱਟ ਕਹਿਣਾ ਕਿ ਇਹ ਨਹੀਂ ਹੋ ਸਕਦਾ, ਇਹ ਤਾਂ ਸੰਭਵ ਹੀ ਨਹੀਂ, ਇਹਨੂੰ ਇੱਕ ਮਨੁੱਖ ਕਿਵੇਂ ਕਰ ਸਕਦਾ ਹੈ, ਇਹ ਤਾਂ ਕਦੇ ਵੀ ਨਹੀਂ ਹੋਇਆ। ਉਹ ਤੁਹਾਨੂੰ ਦਸ, ਵੀਹ, ਤੀਹ ਇਸ ਕਿਸਮ ਦੀਆਂ ਉਦਾਹਰਨਾਂ ਦੇ ਦੇਣਗੇ। ਇਹ ਮਨੁੱਖ ਕਿਤੋਂ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈ, ਤੁਹਾਡੇ ਆਲੇ ਦੁਆਲੇ, ਤੁਹਾਡੇ ਦੋਸਤਾਂ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ ਭਰੇ ਪਏ ਹੁੰਦੇ ਆ। ਇਹਨਾਂ ਨੂੰ ਕਿਤੋਂ ਟ੍ਰੇਨਿੰਗ ਲੈਣ ਦੀ ਲੋੜ ਨਹੀਂ ਹੁੰਦੀ। ਇਹ ਕਿਸੇ ਵੀ ਗੱਲ ਨੂੰ ਜੋ ਹੋ ਸਕਦੀ ਹੋਵੇ ਉਹਨੂੰ ਵੀ ਇਸ ਤਰੀਕੇ ਨਾਲ ਉਲਝਾਉਂਦੇ ਆ, ਉਹਨੂੰ ਨੈਗੇਟਿਵ ਬਣਾ ਦਿੰਦੇ ਆ। ਛੋਟੀ ਜਿਹੀ ਗੱਲ ਤੇ ਇਹ ਬਵਾਲ ਖੜਾ ਕਰ ਦਿੰਦੇ ਆ ਕਿ ਆਹ ਕੀ ਹੋ ਗਿਆ, ਇਹ ਤਾਂ ਬਹੁਤ ਵੱਡੀ ਸਮੱਸਿਆ ਆ ਗਈ। ਦੂਸਰੇ ਪਾਸੇ ਸ਼ਾਂਤ ਰਹਿ ਕੇ, ਸਮਝ ਕੇ, ਭਾਵਨਾਵਾਂ ਤੇ ਕਾਬੂ ਰੱਖ ਕੇ ਦੂਸਰੀ ਐਨਰਜੀ ਹੈ ਜਿਹਨੂੰ ਅਸੀਂ positive energy ਕਹਿੰਦੇ ਆ, ਅਸੀਂ ਉਸ ਪਾਸੇ ਨੂੰ ਆਪਣੇ ਦਿਮਾਗ ਦੇ ਵਿੱਚ ਜਗਾ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ negative energy ਵਾਲੇ ਵਿਅਕਤੀ ਜਿਨ੍ਹਾਂ ਤੋਂ ਤੁਹਾਨੂੰ ਬਚਣ ਦੀ ਲੋੜ ਹੈ, ਉਹਨਾਂ ਦੇ ਖਾਸ ਲੱਛਣ ਕਿਹੜੇ-ਕਿਹੜੇ ਹੁੰਦੇ ਆ, ਤੁਸੀਂ ਉਹਨਾਂ ਤੋਂ ਕਿਵੇਂ ਬਚ ਸਕਦੇ ਹੋ, ਕਿਸ ਕਿਸਮ ਦੀਆਂ ਅਲਾਮਤਾਂ ਤੋਂ ਤੁਸੀਂ ਪਤਾ ਲਗਾਓ ਕਿ ਇਸ ਵਿਅਕਤੀ ਦੇ ਵਿੱਚ negative energy ਹੈ, ਇਹਨੇ ਨਾ ਜ਼ਿੰਦਗੀ ਦੇ ਵਿੱਚ ਆਪਣੀ ਤਰੱਕੀ ਲਈ, ਆਪਣੀ ਆਰਥਿਕਤਾ ਲਈ, ਆਪਣੇ ਜੀਵਨ ਦੀਆਂ ਸੁੱਖ ਸਹੂਲਤਾਂ ਲਈ ਆਪ ਕੁਛ ਕਰਨਾ ਹੈ, ਨਾ ਤੁਹਾਨੂੰ ਕੁਛ ਕਰਨ ਦੇਣਾ ਹੈ। ਐਸੇ ਬੰਦੇ ਉਹ ਹੁੰਦੇ ਆ ਜਿਹੜੇ ਜੀਵਨ ਦੇ ਵਿੱਚ ਕੋਈ ਫੈਸਲਾ ਨਹੀਂ ਲੈ ਸਕਦੇ। ਹੁਣ ਆਪਾਂ ਜੇ ਇਹਨਾਂ ਦੇ ਪ੍ਰਮੁੱਖ ਤੱਤਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ negative energy ਵਾਲੇ ਵਿਅਕਤੀਆਂ ਦਾ ਤੱਤ ਹੁੰਦਾ ਹੈ ਕਿ ਇਹ ਹਮੇਸ਼ਾ ਹੀ ਕੰਪਲੇਂਟ ਕਰਦੇ ਰਹਿੰਦੇ ਆ। ਇਹਨਾਂ ਨੂੰ ਹਮੇਸ਼ਾ ਹੀ ਸ਼ਿਕਾਇਤ ਰਹਿੰਦੀ ਹੈ। ਇਹਨਾਂ ਕੋਲੇ ਤੁਸੀਂ ਜਾ ਕੇ ਕੋਈ ਕੰਮ ਕਰੋ, ਇਹਨਾਂ ਨੇ ਪਹਿਲਾਂ ਆਪਣੀ ਸ਼ਿਕਾਇਤ ਤੋਂ ਗੱਲ ਸ਼ੁਰੂ ਕਰਨੀ ਹੈ, ਤੁਹਾਡੀ ਗੱਲ ਫੇਰ ਸ਼ੁਰੂ ਕਰਨਗੇ। ਜਦੋਂ ਤੁਸੀਂ ਕੋਈ ਗੱਲ ਕਰੋਗੇ, ਇਹਨਾਂ ਨੇ ਉਹਦੇ ਨਾਲ ਮਿਲਦੀਆਂ ਜੁਲਦੀਆਂ ਸ਼ਿਕਾਇਤਾਂ ਦੀਆਂ ਦਸ ਉਦਾਹਰਨਾਂ ਤੁਹਾਡੇ ਸਾਹਮਣੇ ਰੱਖ ਦੇਣੀਆਂ। ਜਿਹੜਾ ਵਿਅਕਤੀ ਕੰਮ ਲਈ ਗਿਆ ਹੁੰਦਾ ਹੈ, ਉਹਨੂੰ ਆਸ ਹੁੰਦੀ ਹੈ ਵੀ ਮੇਰਾ ਕੰਮ ਹੋਊਗਾ, ਤਾਂ ਉਹ ਸ਼ਿਕਾਇਤ ਭਰੀਆਂ ਕਹਾਣੀਆਂ ਸੁਣ ਕੇ ਕਦੇ ਪ੍ਰਕਿਰਤੀ ਬਾਰੇ ਸ਼ਿਕਾਇਤ, ਕਦੇ ਪ੍ਰਬੰਧ ਬਾਰੇ ਸ਼ਿਕਾਇਤ, ਕਦੇ ਸਰਕਾਰ ਬਾਰੇ ਸ਼ਿਕਾਇਤ, ਕਦੇ ਵਿਹਾਰ ਬਾਰੇ ਸ਼ਿਕਾਇਤ, ਕਦੇ ਆਪਣੇ ਆਪ ਬਾਰੇ ਸ਼ਿਕਾਇਤ, ਜਿਹੜਾ ਕੋਈ ਕੰਮ ਲੈ ਕੇ ਗਿਆ ਕਦੇ ਉਹਦੇ ਬਾਰੇ ਸ਼ਿਕਾਇਤ। ਇਹਨਾਂ ਕੋਲੇ ਸ਼ਿਕਾਇਤਾਂ ਦਾ ਵੱਡਾ ਭੰਡਾਰਾ ਹੁੰਦਾ ਹੈ ਤੇ ਜਦੋਂ ਤੁਸੀਂ ਕਿਸੇ ਵਿਅਕਤੀ ਕੋਲ ਜਾਂਦੇ ਹੋ, ਉਹ ਤੁਹਾਡੇ ਸਾਹਮਣੇ ਸ਼ਿਕਾਇਤਾਂ ਦਾ ਭੰਡਾਰਾ ਖੋਲ੍ਹ ਕੇ ਰੱਖਦੇ, ਤਾਂ ਉੱਥੋਂ ਹੀ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਵਿਅਕਤੀ ਦੇ ਅੰਦਰ negative energy ਹੈ ਜਿਹੜੀ ਉਹ ਘਰ ਕਰ ਚੁੱਕੀ ਹੈ। ਦੂਸਰੀ, ਉਦਾਸੀ, ਆਪਣੇ ਆਪ ਨੂੰ ਚਿੰਬੇੜ ਕੇ ਰੱਖਦੇ ਹੈ। ਇਹ ਕਿਸੇ ਵੀ ਸਥਿਤੀ ਦੇ ਵਿੱਚ ਖੁਸ਼ ਹੋਣ ਦੀ ਕੋਸ਼ਿਸ਼ ਨਹੀਂ ਕਰਦੇ। ਭਾਵੇਂ ਇਹਨਾਂ ਨੂੰ ਕੋਈ ਖੁਸ਼ੀ ਦਾ ਮਾਹੌਲ ਮਿਲੇ, ਖੁਸ਼ੀ ਵਾਲੀ ਕੋਈ ਘਟਨਾ ਹੋਵੇ, ਉਹਦੇ ਵਿੱਚ ਵੀ ਇਹ ਪਾਸੇ ਹੋ ਕੇ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਹਰ ਖੁਸ਼ ਹੋਣ ਵਾਲੀ ਘਟਨਾ ਦੇ ਵਿੱਚੋਂ ਉਦਾਸੀ ਦੇ ਕਣ ਕਿਵੇਂ ਲੱਭੇ ਜਾਣ। ਚਾਰ ਚੁਫੇਰੇ ਸੰਗੀਤ ਵੱਜ ਰਿਹਾ ਹੋਵੇ, ਵਧੀਆ ਮਾਹੌਲ ਹੋਵੇ, ਪਿਕਨਿਕ ਤੇ ਗਏ ਹੋਣ, ਸਾਰੇ ਲੋਕ ਇੰਜੋਏ ਕਰ ਰਹੇ ਹੋਣ, ਉਹਦੇ ਵਿੱਚੋਂ ਵੀ ਇਹ ਖੁਰਚ ਖੁਰਚ ਕੇ ਉਦਾਸੀ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੱਭ ਲੈਂਦੇ ਆ। ਤੇ ਇਸ ਤੋਂ ਅਗਲਾ ਪੱਖ ਹੈ ਜਿਹੜਾ negative energy ਵਾਲੇ ਵਿਅਕਤੀਆਂ ਦਾ, ਉਹ ਹੁੰਦਾ ਹੈ ਲੇਜ਼ੀਨੈਸ, ਸੁਸਤਾਊਪਣ। ਇਹ ਵਿਅਕਤੀਆਂ ਨੂੰ ਕਦੇ ਵੀ ਕਹੋ ਕਿ ਚਲੋ ਆਪਾਂ ਇਹ ਕੰਮ ਕਰੀਏ, ਇਹ ਕਹਿਣਗੇ ਐਡੀ ਕੀ ਕਾਹਲੀ ਹੈ, ਠਹਿਰ ਕੇ ਕਰ ਲਾਂਗੇ, ਇਹ ਕੰਮ ਆਪਾਂ ਕੱਲ੍ਹ ਨੂੰ ਕਰ ਲਾਂਗੇ, ਇਸ ਕੰਮ ਨੂੰ ਕਰਨ ਨਾਲ ਕੀ ਹੋ ਜਾਊਗਾ ਜੇ ਦਸ ਦਿਨ ਠਹਿਰ ਕੇ ਵੀ ਕਰ ਲਈਏ। ਇਸ ਲਈ ਜਿਹੜਾ ਵਿਅਕਤੀ ਤੁਹਾਨੂੰ ਇਸ ਕਿਸਮ ਦੀ ਰਾਏ ਦਿੰਦਾ ਹੈ, ਜਿਹੜਾ ਹਮੇਸ਼ਾ ਹੀ ਆਪਣੇ ਮਨ ਦੇ ਅੰਦਰ, ਸਰੀਰ ਦੇ ਅੰਦਰ ਕਿਸੇ ਵੀ ਕਾਰਜ ਨੂੰ ਕਰਨ ਲਈ ਸੁਸਤੀ ਪਾਈ ਰੱਖਦਾ ਹੈ, ਕੰਮ ਨੂੰ ਟਾਲਦਾ ਰਹਿੰਦਾ ਹੈ, ਅੱਜ ਕੱਲ੍ਹ ਪਰਸੋਂ ਦੇ ਲਾਰੇ ਲਾਉਂਦਾ ਹੈ, ਉਹ ਵਿਅਕਤੀ negative energy ਦਾ ਭਰਿਆ ਹੋਇਆ ਵਿਅਕਤੀ ਹੁੰਦਾ ਹੈ। ਇਸ ਤੋਂ ਅਗਲਾ ਪੱਖ ਹੈ negative energy ਵਾਲਿਆਂ ਦਾ, ਇਹ ਆਤਮ ਕੇਂਦਰਿਤ ਹੁੰਦੇ ਹੈ, ਸੈਲਫਿਸ਼ ਹੁੰਦੇ ਹੈ। ਇਹਨਾਂ ਨੂੰ ਜਦੋਂ ਵੀ ਕੋਈ ਗੱਲ ਕਰੋ ਤਾਂ ਉੱਥੋਂ ਸਭ ਤੋਂ ਪਹਿਲਾ ਸਵਾਲ ਹੋਊ, ਇਹਦੇ 'ਚ ਮੇਰਾ ਕੀ ਫਾਇਦਾ, ਮੈਂ ਇਸ ਨੂੰ ਕਿਉਂ ਕਰਾਂ, ਮੈਂ ਕਿਸ ਲਈ ਕਰਾਂ, ਇਸ ਨੂੰ ਕਰਨ ਦੇ ਨਾਲ ਕੀ ਮੇਰਾ ਵਾਧਾ ਘਾਟਾ ਹੋਊਗਾ, ਮੈਂ ਇਸ ਚੱਕਰ ਝਮੇਲੇ ਦੇ ਵਿੱਚ ਕਿਉਂ ਪਵਾਂ। ਉਹ ਇਸ ਦਾ ਅਗਲਾ ਪੱਖ ਹੁੰਦਾ ਹੈ। ਤੇ ਇਹ ਤੋਂ ਅਗਲਾ negative energy ਵਾਲੇ ਵਿਅਕਤੀਆਂ ਦਾ ਪੱਖ ਹੁੰਦਾ ਹੈ ਕਿ ਉਹ ਅੰਦਰੋਂ ਅੰਦਰੀ ਹੇਟ ਨਾਲ, ਨਫ਼ਰਤ ਨਾਲ ਭਰੇ ਪਏ ਹੁੰਦੇ ਆ। ਕਈ ਵਾਰੀ ਉਹਨਾਂ ਨੂੰ ਪ੍ਰਕਿਰਤੀ ਨਾਲ ਹੀ ਨਫ਼ਰਤ ਹੁੰਦੀ ਹੈ, ਆਲੇ ਦੁਆਲੇ ਨਾਲ ਨਫ਼ਰਤ ਹੁੰਦੀ ਹੈ। ਸਮਝ ਨਹੀਂ ਆਉਂਦੀ ਕਿ ਉਹ ਨਫ਼ਰਤ ਉਹਨਾਂ ਦੇ ਅੰਦਰ ਇੰਨੀ ਕਿਉਂ ਪਲੀ ਹੁੰਦੀ ਹੈ। ਜਦੋਂ ਵੀ ਉਹਨਾਂ ਨਾਲ ਗੱਲ ਕਰੋ, ਕਦੇ ਉਹ ਆਪਣੇ ਮੁਲਕ ਬਾਰੇ, ਕਦੇ ਮੁਲਕ ਦੀ ਗਰੀਬੀ ਬਾਰੇ, ਕਦੇ ਮੁਲਕ ਦੀ ਸਫਾਈ ਬਾਰੇ, ਕਦੇ ਮੁਲਕ ਦੀ ਸਿੱਖਿਆ ਬਾਰੇ, ਉਹਨਾਂ ਨੂੰ ਆਪਣੇ ਆਪ ਤੋਂ ਸਿਵਾਏ ਕੁਝ ਵੀ ਹੋਰ ਚੰਗਾ ਨਹੀਂ ਲੱਗਦਾ। ਸਾਰੀ ਦੁਨੀਆ ਉਹਨਾਂ ਨੂੰ ਐਂ ਲੱਗਦੀ ਹੈ ਕਿ ਜਿਵੇਂ ਉਹਨਾਂ ਦੇ ਅੰਦਰ ਸਾਰੀ ਦੁਨੀਆ ਦੀ ਨਫ਼ਰਤ ਹੈ ਜਿਹੜੀ ਉਹ ਭਰੀ ਪਈ ਰਹਿੰਦੀ ਹੈ। ਅਗਲਾ ਪੱਖ negative energy ਵਾਲੇ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਘੱਟ ਹੁੰਦਾ ਹੈ, ਹੰਕਾਰ ਬਹੁਤ ਜ਼ਿਆਦਾ ਹੁੰਦਾ ਹੈ। ਹੰਕਾਰ ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਹੁੰਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਜੋ ਮੈਂ ਕਹਿਣਾ ਹੈ, ਜੋ ਮੈਂ ਸੋਚਦਾ, ਜੋ ਮੈਂ ਕਰਦਾ, ਉਹ ਅਤੀ ਉੱਤਮ ਹੈ, ਉਸ ਤੋਂ ਅੱਗੇ ਹੋਰ ਕੁਝ ਨਹੀਂ।
ਜੇ ਮੈਂ ਆ ਤਾਂ ਮੁਮਕਨ ਹੈ, ਜੇ ਮੈਂ ਨਹੀਂ ਤਾਂ ਸ਼ਾਇਦ ਇਹ ਕੁਝ ਮੁਮਕਨ ਹੀ ਹੋਣਾ ਸੀ। ਇਸ ਲਈ ਸਾਰੇ ਲੋਕ ਮੇਰੀ ਗੱਲ ਸੁਣੋ, ਇਹ ਹੰਕਾਰ ਦੇ ਭਰੇ ਹੋਣ ਦਾ ਇੱਕ ਤੱਤ ਹੈ। ਤੇ ਜਦੋਂ ਸੰਕਟ ਆਉਂਦਾ ਹੈ ਉਦੋਂ ਜਿਹੜਾ ਹੰਕਾਰ ਹੈ, ਜਿਸ ਨੇ ਵੀ ਹੰਕਾਰ ਕੀਤਾ, ਕਹਾਵਤ ਹੈ ਹੰਕਾਰਿਆ ਸੋ ਮਾਰਿਆ। ਇੱਕ ਇਹਨਾਂ ਦੇ ਅੰਦਰ ਲਾਲਚ ਹੁੰਦਾ ਹੈ। negative energy ਵਾਲੇ ਵਿਅਕਤੀ ਹੈ ਜਿਹੜੇ, ਉਹਨਾਂ ਦੇ ਅੰਦਰ ਭਰਪੂਰ ਕਿਸਮ ਦਾ ਲਾਲਚ ਹੁੰਦਾ ਹੈ। ਹਰ ਗੱਲ ਦੇ ਵਿੱਚੋਂ ਉਹ ਆਪਣਾ ਫਾਇਦਾ ਸੋਚੇ ਤੋਂ ਸਿਵਾਏ ਅੱਗੇ ਤੁਰਨ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਜਿਹੜਾ ਵਿਅਕਤੀ ਤੁਹਾਨੂੰ ਹਮੇਸ਼ਾ ਇਹ ਲੱਗੇ, ਖਾਣ ਪਾਣ ਤੋਂ ਲੈ ਕੇ ਬੈਠਣ ਸਮੇਂ ਵੀ ਉਹ ਕੋਸ਼ਿਸ਼ ਕਰਦੇ ਹੈ ਕਿ ਮੈਂ ਚੰਗੀ ਥਾਂ ਤੇ ਬੈਠਾਂ, ਪੱਖਾ ਚੱਲ ਰਿਹਾ ਹਵਾ ਵਾਲੀ ਥਾਂ ਤੇ ਬੈਠਾਂ, ਜਿਹੜੀਆਂ ਵੀ ਸੁੱਖ ਸਹੂਲਤਾਂ ਹੁੰਦੀਆਂ ਬਾਕੀਆਂ ਦਾ ਧਿਆਨ ਕਰੇ ਤੋਂ ਬਿਨਾਂ ਸਵੈ ਕੇਂਦਰਿਤ ਹੋ ਕੇ ਆਪਣੇ ਆਪ ਨੂੰ ਮੁੱਖ ਰੱਖ ਕੇ ਇੱਕ ਖਾਸ ਕਿਸਮ ਦਾ ਮਨ ਦੇ ਵਿੱਚ ਲਾਲਚ ਰੱਖ ਕੇ ਉਹ ਉਹਦੇ ਅਨੁਸਾਰ ਹੀ ਚੱਲਦੇ ਹੈ। ਤੇ ਅਗਲੀ ਗੱਲ, ਇਹੋ ਜਿਹੇ ਵਿਅਕਤੀਆਂ ਦੇ ਅੰਦਰ ਗੁੱਸਾ ਬਹੁਤ ਆਉਂਦਾ ਹੈ, ਇਹ ਬੜੀ ਛੇਤੀ ਤੈਸ਼ ਦੇ ਵਿੱਚ ਆ ਜਾਂਦੇ ਹੈ। ਇਸ ਕਰਕੇ negative energy ਵਾਲਾ ਵਿਅਕਤੀ ਜਦੋਂ ਵੀ ਤੁਹਾਨੂੰ ਮਿਲੂਗਾ, ਉਹ ਛੋਟੀ ਛੋਟੀ ਗੱਲ ਤੇ ਤੁਹਾਨੂੰ ਭਟਕਦਾ ਮਿਲੂਗਾ, ਉਹਦੇ ਅੰਦਰ ਸਹਿਜ ਨਹੀਂ ਹੋਊਗਾ। ਉਹ ਹਮੇਸ਼ਾ ਹੀ ਛੋਟੀਆਂ-ਛੋਟੀਆਂ ਗੱਲਾਂ ਨੂੰ ਇਸ ਤਰੀਕੇ ਨਾਲ ਪੇਸ਼ ਕਰੂਗਾ ਕਿ ਮੈਂ ਫਲਾਨੇ ਦਾ ਐਂ ਕਰਤਾ, ਉਹਨੂੰ ਐਂ ਕਰ ਦੂੰ, ਮੈਂ ਕਿਸੇ ਦਾ ਨੁਕਸਾਨ ਐਵੇਂ ਕਰ ਸਕਦਾ। ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਕਰਨ ਵਾਲੇ ਵਿਅਕਤੀ ਨੈਗੇਟਿਵਿਟੀ ਨਾਲ ਭਰੇ ਹੋਏ ਹੈ, ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਵਿਅਕਤੀ negative energy ਵਾਲੇ, ਨਾ ਪੱਖੀ ਸਮਰੱਥਾ ਵਾਲੇ ਵਿਅਕਤੀ ਹੁੰਦੇ ਆ। ਇੱਕ ਉਹਨਾਂ ਦੇ ਅੰਦਰ ਕਿਸੇ ਵੀ ਕਾਰਜ ਨੂੰ ਕਰਨ ਸਮੇਂ ਡਰ ਸਮਾਇਆ ਰਹਿੰਦਾ। ਡਰ ਤੋਂ ਮਤਲਬ ਕਿਤੇ ਇਹ ਨਾ ਹੋ ਜੇ, ਉਹ ਨਾ ਹੋ ਜੇ, ਜੇ ਐਂ ਕੀਤਾ ਤਾਂ ਇਹ ਹੋ ਜਾਊਗਾ, ਇਹ ਕੀਤਾ ਉਹਦੇ ਨਾਲ ਆਹ ਵਾਪਰ ਜਾਊਗਾ। ਉਹ ਛੋਟੀਆਂ-ਛੋਟੀਆਂ ਗੱਲਾਂ, ਛੋਟੀਆਂ-ਛੋਟੀਆਂ ਘਟਨਾਵਾਂ ਤੋਂ ਲੈ ਕੇ ਆਪਣੇ ਮਨ ਦੇ ਵਿੱਚ ਬਹੁਤ ਵੱਡੇ ਵੱਡੇ ਵਹਿਮ ਪਾਲੀ ਰੱਖਦੇ ਆ। ਜੇ ਇਸ ਨੂੰ ਬੁਲਾ ਲਿਆ ਐਂ ਹੋ ਜੂ, ਮੈਂ ਉੱਥੇ ਚਲਿਆ ਗਿਆ ਇਹ ਹੋ ਜੂ, ਜੇ ਕੱਲ੍ਹ ਨੂੰ ਮੀਂਹ ਪੈ ਗਿਆ ਹੜ੍ਹ ਆ ਜੂ, ਜੇ ਭੁਚਾਲ ਆ ਗਿਆ ਫੇਰ ਕੀ ਬਣੂ, ਅੱਠ ਮੰਜ਼ਲੀ ਇਮਾਰਤ 'ਚ ਰਹਿ ਰਹੇ ਹਾਂ, ਜੇ ਇਹ ਇਮਾਰਤ ਢਹਿ ਗਈ ਫੇਰ ਕੀ ਹੋਊ। ਉਹਨਾਂ ਨੇ ਹਰ ਗੱਲ ਦੇ ਵਿੱਚੋਂ ਆਪਣੇ ਮਨ ਦੇ ਵਿੱਚ ਪਾਲੇ ਹੋਏ ਡਰ ਨੂੰ ਸਾਹਮਣੇ ਰੱਖਣਾ। ਤੇ ਬਹੁਤੀ ਵਾਰੀ ਜਿਹੜੇ negative energy ਵਾਲੇ ਵਿਅਕਤੀ ਹੈ, ਉਹ ਛੋਟੀ-ਛੋਟੀ ਗੱਲ ਤੇ ਉਤੇਜਿਤ ਹੋ ਜਾਂਦੇ ਆ, ਵਾਇਲੈਂਟ ਹੋ ਜਾਂਦੇ ਆ, ਉਹ ਮਾਰ ਧਾੜ ਤੱਕ ਪਹੁੰਚ ਜਾਂਦੇ ਆ। ਇਸ ਕਰਕੇ ਜਦੋਂ ਤੁਸੀਂ ਕਿਤੇ ਵੀ ਜਾਣਾ ਹੈ, ਕਿਤੇ ਵੀ ਕਿਸੇ ਵਿਅਕਤੀ ਨੂੰ ਮਿਲਣਾ ਹੈ, ਜੇ ਉਹ ਵਿਅਕਤੀ ਸਦਾ ਸਮੱਸਿਆਵਾਂ ਦਾ ਗਾਇਨ ਕਰਦਾ ਹੈ, ਉਦਾਸੀ ਦੀ ਗੱਲ ਕਰਦਾ ਹੈ, ਸੁਸਤਾਊਪਣ ਹੈ, ਆਪਣੇ ਬਾਰੇ ਗੱਲ ਕਰਦਾ ਹੈ, ਝੂਠੀਆਂ ਮੂਠੀਆਂ ਗੱਲਾਂ ਕਰਦਾ ਹੈ, ਉਲਾਂਭੇ ਦਿੰਦਾ ਹੈ, ਹੰਕਾਰ ਦਾ ਭਰਿਆ ਹੋਇਆ ਹੈ, ਉਹਦੇ ਅੰਦਰ ਹਮੇਸ਼ਾ ਆਪਦੇ ਆਪ ਬਾਰੇ ਹੀ ਸਭ ਤੋਂ ਉੱਤਮ ਹੋਣ ਦਾ ਵਹਿਮ ਉਹਨੇ ਪਾਲਿਆ ਹੋਇਆ ਹੈ, ਗੁੱਸਾ ਬਹੁਤ ਜ਼ਿਆਦਾ ਕਰਦਾ ਹੈ, ਛੋਟੀ ਛੋਟੀ ਗੱਲ ਤੇ ਡਰ ਤੇ ਛੋਟੀ ਛੋਟੀ ਗੱਲ ਤੇ ਭਟਕਦਾ ਹੈ, ਤਾਂ ਤੁਸੀਂ ਐਸੇ ਵਿਅਕਤੀਆਂ ਤੋਂ ਹਮੇਸ਼ਾ ਦੂਰ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਵਿਅਕਤੀ negative energy ਵਾਲੇ ਵਿਅਕਤੀ ਹੈ। ਇਸ ਦੇ ਦੂਸਰੇ ਪਾਸੇ ਸਾਨੂੰ ਇਹ ਨਹੀਂ ਹੈ ਕਿ ਸਾਰੇ ਵਿਅਕਤੀ ਇਦਾਂ ਦੇ ਹੁੰਦੇ ਹੈ, ਬਲਕਿ ਬਹੁਤੇ ਵਿਅਕਤੀ ਉਹ ਹੁੰਦੇ ਆ ਜਿਨ੍ਹਾਂ ਨੂੰ ਅਸੀਂ positive energy ਵਾਲੇ ਵਿਅਕਤੀ ਕਹਿੰਦੇ ਆ। positive energy ਵਾਲੇ ਵਿਅਕਤੀ ਸ਼ਾਂਤ ਹੁੰਦੇ ਆ, ਸਹਿਜ ਦੇ ਵਿੱਚ ਰਹਿੰਦੇ ਆ। ਤੁਸੀਂ ਜਾ ਕੇ ਗੱਲ ਕਰੋ, ਤੁਹਾਡੀ ਗੱਲ ਪਹਿਲਾਂ ਸੁਣਦੇ ਆ। ਉਹ ਤਤਪਰ ਨਹੀਂ ਰਹਿੰਦੇ ਕਿ ਤੁਹਾਡੀ ਗੱਲ ਸੁਣਨ ਤੋਂ ਪਹਿਲਾਂ ਹੀ ਆਪਣਾ ਜਵਾਬ ਦੇਣ। ਜੇ ਉਹਨਾਂ ਨੂੰ ਖੁਸ਼ੀ ਵਾਲੀ ਗੱਲ ਕਰੋ ਤਾਂ ਵੀ ਸਹਿਜ ਨਾਲ ਸੁਣਦੇ ਆ, ਜੇ ਸਮੱਸਿਆ ਵਾਲੀ ਗੱਲ ਕਰੋ ਤਾਂ ਵੀ ਸਹਿਜ ਨਾਲ ਉਸ ਨੂੰ ਸੁਣਦੇ ਆ ਤੇ ਉਹ ਕ੍ਰੀਏਟਿਵ ਹੁੰਦੇ ਆ। ਕ੍ਰੀਏਟਿਵ ਹੋਣ ਤੋਂ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਲੇਖਕ ਹੁੰਦੇ ਆ, ਕਹਾਣੀਆਂ ਕਵਿਤਾਵਾਂ ਲਿਖਦੇ ਆ, ਗੀਤ ਸੰਗੀਤ ਲਿਖਦੇ ਆ, ਐਸੀ ਗੱਲ ਨਹੀਂ ਹੈ। ਕ੍ਰੀਏਟਿਵ ਤੋਂ ਮਤਲਬ ਇਹ ਹੈ ਕਿ ਜਦੋਂ ਵੀ ਕੋਈ ਮਸਲਾ ਆਉਂਦਾ ਹੈ ਤਾਂ positive energy ਵਾਲਾ ਵਿਅਕਤੀ ਆਪਣੀ ਕ੍ਰੀਏਟੀਵਿਟੀ ਨਾਲ, ਆਪਣੀ ਸਿਰਜਣਾਤਮਕਤਾ ਨਾਲ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਉਹਨਾਂ ਦੇ ਅੰਦਰ ਤੁਹਾਡੇ ਮਸਲੇ ਨੂੰ ਸੁਣ ਕੇ ਉਹਦਾ ਹੱਲ ਲੱਭਣ ਲਈ ਇਮਾਨਦਾਰੀ ਹੁੰਦੀ ਹੈ, ਓਨੈਸਟੀ ਹੁੰਦੀ ਹੈ। ਜਿਸ ਵਿਅਕਤੀ ਦੇ ਅੰਦਰ ਤੁਸੀਂ ਜਦੋਂ ਇਹ ਸਮਝੋ ਕਿ ਮੇਰੀ ਸੁਣੀ ਹੋਈ ਗੱਲ ਨੂੰ ਇਹ ਇਮਾਨਦਾਰੀ ਦੇ ਨਾਲ ਸੁਲਝਾਉਣ ਦੀ, ਮਦਦ ਕਰਨ ਦੀ, ਸਾਥੀ ਬਣਨ ਦੀ ਕੋਸ਼ਿਸ਼ ਕਰੂਗਾ, ਤਾਂ ਉਹ ਵਿਅਕਤੀ ਹਮੇਸ਼ਾ positive energy ਵਾਲਾ ਵਿਅਕਤੀ ਹੁੰਦਾ ਹੈ। ਇਹ ਵਿਅਕਤੀ ਜਿਹੜੇ positive energy ਵਾਲੇ ਹੁੰਦੇ ਆ, ਹਮੇਸ਼ਾ ਉਤਸ਼ਾਹੀ ਹੁੰਦੇ ਆ, ਮੋਟੀਵੇਟਡ ਹੁੰਦੇ ਆ। ਜਦੋਂ ਵੀ ਕੋਈ ਕੰਮ ਕਰਨਾ ਹੋਵੇ, ਤੁਸੀਂ ਇਹਨਾਂ ਨੂੰ ਥੋੜ੍ਹੀ ਗੱਲ ਕਰੋ, ਤੁਹਾਡੇ ਤੋਂ ਦੋ ਕਦਮ ਅੱਗੇ ਹੋ ਕੇ ਤੁਹਾਡੀ ਮਦਦ ਕਰਨ ਲਈ, ਤੁਹਾਡੇ ਨਾਲ ਤੁਰਨ ਲਈ, ਕਿਸੇ ਚੰਗੇ ਕੰਮ ਨੂੰ ਕਰਨ ਲਈ, ਚੰਗੇ ਕੰਮ ਲਈ ਉਤਸ਼ਾਹ ਪੈਦਾ ਕਰਨ ਲਈ ਤੁਹਾਡੇ ਤੋਂ ਦੋ ਕਦਮ ਮੂਹਰੇ ਹੋਣਗੇ। ਇਹ ਵਿਅਕਤੀ ਤੁਹਾਨੂੰ ਕਦੇ ਵੀ ਪਿੱਛੇ ਨੂੰ ਲੈ ਕੇ ਨਹੀਂ ਜਾਂਦੇ। ਤੁਸੀਂ ਇਹਨਾਂ ਨੂੰ ਜਾ ਕੇ ਕਹੋ ਕਿ ਮੈਂ ਐਂ ਕਰਨਾ ਚਾਹੁੰਦਾ, ਤਾਂ ਹਮੇਸ਼ਾ ਇਹਨਾਂ ਨੇ ਤੁਹਾਨੂੰ ਜਵਾਬ ਦੇਣਾ ਹੈ ਕਿ ਦੱਸੋ ਇਹਦੇ ਵਿੱਚ ਮੈਂ ਤੁਹਾਡੀ ਕੀ ਮਦਦ ਕਰ ਸਕਦਾ। ਇਸ ਲਈ ਜਿਹੜੇ ਵਿਅਕਤੀ ਇਸ ਕਿਸਮ ਦਾ ਵਿਚਾਰ ਰੱਖਦੇ ਆ, ਮਾਦਾ ਰੱਖਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਉਹ positive energy ਵਾਲੇ ਵਿਅਕਤੀ ਹੈ। ਇਹਨਾਂ ਵਿਅਕਤੀਆਂ ਦੇ ਵਿੱਚ ਹਮੇਸ਼ਾ ਹੀ ਆਤਮ ਵਿਸ਼ਵਾਸ ਭਰਿਆ ਹੁੰਦਾ ਹੈ, ਜਿਸ ਨੂੰ ਅਸੀਂ ਕੌਨਫੀਡੈਂਸ ਕਹਿੰਦੇ ਆ। ਜਦੋਂ ਵੀ ਗੱਲ ਕਰੋ ਇਹਨਾਂ ਨਾਲ ਕਿਸੇ ਸਮੱਸਿਆ ਬਾਰੇ, ਮਸਲੇ ਬਾਰੇ, ਇਹ ਆਪਣੇ ਆਤਮ ਵਿਸ਼ਵਾਸ ਨਾਲ, ਆਪਣੇ ਸਵੈ ਤੇ ਵਿਸ਼ਵਾਸ ਰੱਖਣ ਨਾਲ ਇਹ ਕਹਿੰਦੇ ਆ ਕਿ ਜੇ ਮੇਰੇ ਕੋਲੇ ਤੇਰੀ ਸਮੱਸਿਆ ਦਾ ਹੱਲ ਨਹੀਂ, ਆਪਾਂ ਕਿਸੇ ਦੂਸਰੇ ਦੀ ਸਹਾਇਤਾ ਲੈ ਕੇ ਇਸ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਕਦੇ ਇਹ ਨਹੀਂ ਕਹਿੰਦੇ ਕਿ ਨਹੀਂ, ਇਹ ਸਮੱਸਿਆ ਤਾਂ ਬਹੁਤ ਵੱਡੀ ਹੈ, ਇਹਨੂੰ ਤਾਂ ਆਪਾਂ ਛੱਡ ਹੀ ਦੇਈਏ, ਇਸ ਨੂੰ ਪਰੇ ਰੱਖ ਦਈਏ, ਇਹ ਹੱਲ ਨਹੀਂ ਹੋ ਸਕਦੀ। ਆਤਮ ਵਿਸ਼ਵਾਸੀ ਹੋਣਾ ਕਿਸੇ ਵੀ ਵਿਅਕਤੀ ਦੇ ਪੋਜੀਟਿਵ ਹੋਣ ਦੀ ਅਗਲੀ ਵੱਡੀ ਨਿਸ਼ਾਨੀ ਹੈ। ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਇਹ ਵਿਅਕਤੀ ਮਨ ਦੇ ਵਿੱਚ ਦਵੈਸ਼ ਨਹੀਂ ਪਾਲਦੇ, ਵਿਰੋਧ ਨਹੀਂ ਪਾਲਦੇ। ਇਹਨਾਂ ਦੇ ਅੰਦਰ ਦਿਆਲੂ ਭਾਵ ਹੁੰਦਾ ਹੈ। ਇਹ ਲੋਕਾਂ ਨੂੰ ਮੁਆਫ ਕਰਨਾ ਜਾਣਦੇ ਹੈ। ਇਹਨਾਂ ਦੇ ਅੰਦਰ ਫੋਰਗਿਵਨੈਸ ਹੁੰਦੀ ਹੈ। ਵੱਡੀ ਤੋਂ ਵੱਡੀ ਘਟਨਾ ਨੂੰ ਲੈ ਕੇ, ਬਹੁਤ ਸਾਰੇ ਮਸਲਿਆਂ ਨੂੰ ਲੈ ਕੇ ਇਹ ਆਪਣੇ ਵਿਰੋਧੀ ਨੂੰ, ਦੁਸ਼ਮਣ ਨੂੰ, ਗੁੱਸੇ ਹੋਏ ਵਿਅਕਤੀ ਨੂੰ, ਲੜੇ ਹੋਏ ਵਿਅਕਤੀ ਨੂੰ ਆਪਣੇ ਮਨ ਦੇ ਵਿੱਚੋਂ ਮਾਫੀ ਦੇ ਕੇ ਪਾਸੇ ਕਰ ਦਿੰਦੇ ਹੈ। ਇਹ ਕਹਿੰਦੇ ਆ ਕਿ ਠੀਕ ਹੈ, ਜੋ ਹੋ ਗਿਆ ਹੋ ਗਿਆ। ਇਸ ਕਰਕੇ positive energy ਵਾਲੇ ਵਿਅਕਤੀ ਅੰਦਰ ਇਸ ਕਿਸਮ ਦੀ ਗੱਲ ਹੁੰਦੀ ਹੈ। ਮੁਆਫੀ ਦੇਣ ਨਾਲ ਇਹਨਾਂ ਦੇ ਅੰਦਰ ਖੁਸ਼ੀ ਦਾ ਭਾਵ ਰਹਿੰਦਾ ਹੈ, ਹੈਪੀਨੈਸ ਹੁੰਦੀ ਹੈ। ਜਿਹੜੇ ਵਿਅਕਤੀ ਦੇ ਚਿਹਰੇ ਤੇ ਖੁਸ਼ੀ ਮਿਲੇ, ਜਦੋਂ ਤੁਹਾਨੂੰ ਜਾਓ ਕਦੇ ਨਿਰਾਸ਼ਾ ਨਾ ਮਿਲੇ, ਹਮੇਸ਼ਾ ਤੁਹਾਡੇ ਨਾਲ ਲੜਨ ਨੂੰ ਤਿਆਰ ਨਾ ਰਹਿਣ, ਤੁਹਾਡੇ ਹਰ ਮਸਲੇ ਨੂੰ, ਹਰ ਸਮੱਸਿਆ ਨੂੰ, ਹਰ ਚੀਜ਼ ਨੂੰ, ਹਰ ਵਰਤਾਰੇ ਨੂੰ ਖੁਸ਼ੀ-ਖੁਸ਼ੀ ਕਰਨ, ਸੁਣਨ ਤੇ ਸਮਝਣ ਦੀ ਕੋਸ਼ਿਸ਼ ਕਰਨ, ਉਹ ਬੰਦਾ positive energy ਵਾਲਾ ਹੁੰਦਾ ਹੈ। ਇਹ ਹਮੇਸ਼ਾ ਇੰਸਪਾਇਰਡ ਜਾਂ ਉਤਸ਼ਾਹੀ ਹੁੰਦੇ ਆ, ਨਵੇਂ ਕੰਮ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੇ ਆ, ਇਨੋਵੇਟਿਵ ਹੁੰਦੇ ਆ, ਨਵੀਆਂ ਚੀਜ਼ਾਂ, ਨਵੀਆਂ ਕਾਢਾਂ ਨਾਲ ਜੁੜੇ ਹੁੰਦੇ ਆ ਤੇ ਦੂਸਰੇ ਵਿਅਕਤੀਆਂ ਦੀ ਮਦਦ ਕਰਨ ਲਈ ਤਿਆਰ ਰਹਿੰਦੇ ਆ। ਤੁਸੀਂ ਦੇਖਿਆ ਹੋਣਾ ਸੜਕ ਤੇ ਕੋਈ ਐਕਸੀਡੈਂਟ ਹੋ ਜੇ, ਉੱਥੋਂ ਦੀ ਸੈਂਕੜੇ ਲੋਕ ਲੰਘਦੇ ਆ, ਸਾਰੇ ਨਹੀਂ ਖੜਦੇ, ਸਾਰੇ ਲੋਕ ਮਦਦ ਨਹੀਂ ਕਰਦੇ। ਕੁਛ ਹੀ ਲੋਕ ਹੁੰਦੇ ਆ ਜਿਹੜੇ ਖੜ ਕੇ ਕਹਿੰਦੇ ਆ, ਦੇਖੋ ਜੇ ਇਸ ਮਰੀਜ਼ ਨੂੰ, ਐਕਸੀਡੈਂਟ ਵਾਲੇ ਵਿਅਕਤੀ ਨੂੰ, ਸਮੱਸਿਆ ਵਿੱਚ ਘਿਰੇ ਵਿਅਕਤੀ ਨੂੰ ਸਾਡੀ ਸਹਾਇਤਾ ਦੀ ਲੋੜ ਹੈ ਤਾਂ ਅਸੀਂ ਇਹਦੀ ਮਦਦ ਕਰੀਏ। ਬਹੁਤ ਸਾਰੇ ਲੋਕ ਕੋਲ ਦੀ ਲੰਘ ਜਾਂਦੇ ਆ। ਜਿਹੜੇ ਵਿਅਕਤੀ ਇਸ ਕਿਸਮ ਦਾ ਮਾਦਾ ਰੱਖਦੇ ਆ, ਅਸੀਂ ਇਹ ਕਹਿੰਦੇ ਆ ਕਿ ਉਹ ਪੋਜੀਟਿਵ ਕਿਸਮ ਦੇ ਵਿਅਕਤੀ ਹੁੰਦੇ ਆ। ਇਹ ਵਿਅਕਤੀ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਆ ਤੇ ਦੂਸਰਿਆਂ ਤੇ ਵੀ ਵਿਸ਼ਵਾਸ ਕਰਦੇ ਆ। ਸਵੈ ਵਿਸ਼ਵਾਸੀ ਕਿਸਮ ਦੇ ਇਨਸਾਨ ਹੈ ਜਿਹੜੇ, ਉਹ ਹਮੇਸ਼ਾ ਹੀ positive energy ਵਾਲੇ ਹੁੰਦੇ ਆ। ਤੇ ਅਖੀਰਲੀ ਗੱਲ ਜਿਹੜੀ ਪੋਜੀਟਿਵ ਐਨਰਜੀਆਂ ਵਾਲੇ ਵਿਅਕਤੀਆਂ ਦੇ ਅੰਦਰ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਉਹ ਹਰ ਕੰਮ ਨੂੰ ਹੌਸਲੇ ਤੇ ਬਹਾਦਰੀ ਨਾਲ ਕਰਦੇ ਆ। ਉਹਨਾਂ ਅੰਦਰ ਹੌਸਲਾ ਹੁੰਦਾ ਕਿਸੇ ਕੰਮ ਨੂੰ ਹੱਥ ਪਾਉਣ ਲਈ, ਕੰਮ ਨੂੰ ਪੂਰਾ ਕਰਨ ਲਈ, ਕੰਮ ਨੂੰ ਸਿਰੇ ਲਾਉਣ ਲਈ। ਇਸ ਲਈ ਦੋਸਤੋ, ਜਿਸ ਤਰੀਕੇ ਨਾਲ ਤੁਹਾਡੇ ਬ੍ਰੇਨ ਦੇ ਦੋ ਹਿੱਸੇ ਹੈ, ਇੱਕ ਨੂੰ ਅਸੀਂ ਸੱਜਾ ਹਿੱਸਾ, ਖੱਬਾ ਹਿੱਸਾ, ਲੈਫਟ ਹੈਮੀਸਫੀਅਰ ਤੇ ਰਾਈਟ ਹੈਮੀਸਫੀਅਰ ਕਹਿੰਦੇ ਆ, ਉਸੇ ਤਰੀਕੇ ਨਾਲ ਬ੍ਰੇਨ ਦੇ ਵਿੱਚ ਦੋ ਕਿਸਮ ਦੇ ਹੀ ਖਿਆਲ ਪਾਏ ਜਾਂਦੇ ਹੈ। ਇੱਕ ਖਿਆਲਾਂ ਵਾਲੇ ਵਿਅਕਤੀਆਂ ਨੂੰ ਅਸੀਂ negative energy ਵਾਲੇ ਵਿਅਕਤੀ ਕਹਿ ਦਿੰਦੇ ਆ, ਦੂਸਰਿਆਂ ਨੂੰ positive energy ਵਾਲੇ ਵਿਅਕਤੀ ਕਹਿੰਦੇ ਆ, ਜਿਨ੍ਹਾਂ ਬਾਰੇ ਅਸੀਂ ਜ਼ਿਕਰ ਕੀਤਾ ਹੈ। ਸਵੈ ਪੜਚੋਲ ਕਰੋ, ਆਤਮ ਦੀ ਪਹਿਚਾਣ ਕਰੋ, ਕਿਤੇ ਤੁਹਾਡੇ ਵਿੱਚ ਇਹਨਾਂ ਚੋਂ ਕਿਸੇ ਇੱਕ ਕਿਸਮ ਦੇ ਤੱਤ ਤਾਂ ਨਹੀਂ। ਇਹਨਾਂ ਨੂੰ ਤੁਸੀਂ ਸੁਧਾਰੋ। ਜੇ ਤੁਹਾਡੇ ਅੰਦਰ negative energy ਵਾਲੇ ਤੱਤ, ਤੁਸੀਂ ਹਮੇਸ਼ਾ ਕੰਪਲੇਂਟ ਕਰਦੇ ਹੋ, ਉਦਾਸ ਰਹਿੰਦੇ ਹੋ, ਸੁਸਤ ਰਹਿੰਦੇ ਹੋ, ਆਪਣੇ ਬਾਰੇ ਸੋਚਦੇ ਹੋ, ਗਲਤ ਮਲਤ ਚੀਜ਼ਾਂ ਬਾਰੇ ਸੋਚਦੇ ਹੋ, ਹੰਕਾਰ ਰੱਖਦੇ ਹੋ, ਹਮੇਸ਼ਾ ਹੀ ਆਪਣੇ ਮਨ ਦੇ ਅੰਦਰ ਖਾਸ ਕਿਸਮ ਦੀ ਭੁੱਖ ਰੱਖਦੇ ਹੋ, ਗੁੱਸਾ ਕਰਦੇ ਹੋ, ਤੁਹਾਨੂੰ ਹਮੇਸ਼ਾ ਕੋਈ ਨਾ ਕੋਈ ਡਰ ਸਤਾਉਂਦਾ ਰਹਿੰਦਾ ਹੈ, ਹਮੇਸ਼ਾ ਹੀ ਛੋਟੀ ਛੋਟੀ ਗੱਲ ਤੇ ਤੁਸੀਂ ਭੜਕਦੇ ਰਹਿੰਦੇ ਹੋ, ਤਾਂ ਤੁਹਾਡੇ ਅੰਦਰ ਇਹ negative energy ਦੇ ਲੱਛਣ ਹੈ। ਜੇ ਤੁਸੀਂ ਹਮੇਸ਼ਾ ਹੀ ਸਿਰਜਣਾਤਮਕ ਰਹਿੰਦੇ ਹੋ, ਇਮਾਨਦਾਰੀ ਨਾਲ ਆਪਣੇ ਕੰਮ ਕਰਦੇ ਹੋ, ਨਵੇਂ ਕੰਮ ਕਰਨ ਲਈ ਤਿਆਰ ਰਹਿੰਦੇ ਹੋ, ਨਵੇਂ ਕੰਮ ਕਰਨ ਲਈ ਤੁਹਾਡੇ 'ਚ ਆਤਮ ਬਲ ਤੇ ਉਤਸ਼ਾਹ ਹੁੰਦਾ ਹੈ, ਤੁਸੀਂ ਦੂਜਿਆਂ ਨੂੰ ਮਾਫ ਕਰਨ ਦਾ ਮਾਦਾ ਰੱਖਦੇ ਹੋ, ਸ਼ਾਂਤੀ ਨਾਲ ਆਪ ਰਹਿਣਾ ਚਾਹੁੰਦੇ ਹੋ, ਦੂਜਿਆਂ ਨੂੰ ਰਹਿਣ ਦੇਣਾ ਚਾਹੁੰਦੇ ਹੋ। ਜੇਕਰ ਤੁਸੀਂ ਦੂਜਿਆਂ ਨੂੰ ਹਮੇਸ਼ਾ ਹੀ ਵੱਡਾ ਚੰਗਾ ਕਰਨ ਲਈ ਉਹਨਾਂ ਦੀ ਸਹਾਇਤਾ ਕਰਦੇ ਹੋ, ਵਿਸ਼ਵਾਸ ਰੱਖ ਕੇ ਬਹਾਦਰੀ ਨਾਲ ਹਰ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਤੱਤ positive energy ਦੇ ਹੈ। ਫੈਸਲਾ ਤੁਸੀਂ ਕਰਨਾ ਹੈ ਕਿ ਤੁਹਾਡਾ ਦਿਮਾਗ ਇਹਨਾਂ ਚੋਂ ਕਿਹੜੇ ਵੱਧ ਵੱਧ ਤੱਤਾਂ ਦਾ ਹਾਮੀ ਹੈ। ਜਿੰਨੇ ਵੱਧ ਤੱਤ ਜਿਹੜੇ ਪਾਸੇ ਦੇ ਤੁਹਾਡੇ ਕੋਲੇ ਹੋਣਗੇ, ਤੁਸੀਂ ਉਸ ਕਿਸਮ ਦੇ ਇਨਸਾਨ ਬਣ ਕੇ ਸਮਾਜ ਦੇ ਵਿੱਚ ਵਿਚਰ ਰਹੇ ਹੋ, ਜਿਹਦੇ ਬਾਰੇ ਕਈ ਵਾਰੀ ਆਪ ਪਤਾ ਨਹੀਂ ਲੱਗਦਾ, ਪਰ ਫਿਰ ਵੀ ਸਵੈ ਪੜਚੋਲ ਸਭ ਤੋਂ ਉੱਤਮ ਹੁੰਦੀ ਹੈ ਤੇ ਤੁਸੀਂ ਵੀ ਆਪਣੇ ਬਾਰੇ ਜ਼ਰੂਰ ਪੜਚੋਲ ਕਰਿਓ। ਧੰਨਵਾਦ।